ਪਿੰਡ ਦੇ ਵਿੱਚ ਇੱਕ ਪਾਸੇ ਇੰਟਰਲੌਕ ਟਾਈਲਾਂ ਲੱਗ ਜਾਂਦੀਆਂ ਨੇ, ਇੱਕ ਪਾਸੇ ਇੱਕ ਰੋੜਾ ਤੱਕ ਨਹੀਂ ਲਾਇਆ ਜਾ ਰਿਹਾ। ਪਿਛਲੇ ਲੰਮੇ ਸਮੇਂ ਤੋਂ ਇਸ ਨਗਰ ਦੇ ਲੋਕ ਹੈਗੇ ਜਿਹੜੇ ਇੱਥੇ ਜਿਹੜਾ ਛੱਪੜ ਆ, ਉਹਦੇ ਵਿੱਚ ਬਹੁਤ ਜ਼ਹਿਰੀਲੀ ਬੂਟੀ ਆ, ਜਿਹਦੇ ਵਿੱਚ ਜ਼ਹਿਰੀਲੇ ਜੀਵ ਜੰਤੂ, ਸਾਹ ਦੀਆਂ ਬਿਮਾਰੀਆਂ, ਹੋਰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ, ਚਮੜੀ ਦੇ ਰੋਗ ਇੱਥੋਂ ਜਿਹੜੇ ਹੈਗੇ ਆ ਲੋਕਾਂ ਨੂੰ ਲੱਗਦੇ ਹੈਗੇ।
ਸੈਫਦੀ ਦਾ ਪਾਸਾ ਤਾਂ ਹੈਗਾ ਆਪਣਾ, ਸੈਫਦੀ ਦੇ ਪਾਸੇ ਇੰਨਾ ਗੰਦ ਮੰਦ ਆ ਸਾਰਾ ਇੱਧਰ ਹੀ, ਛੱਪੜ ਇੱਧਰ ਤਿਆਰ ਕਰਤਾ ਇਹਨਾਂ ਨੇ। ਇਹ ਪਿੰਡ ਦੇ ਜ਼ਿਮੀਂਦਾਰਾਂ ਦਾ ਵੀ, ਸਰਪੰਚਾਂ ਦਾ ਵੀ ਇਹੀ ਆ ਵੀ ਇੱਥੇ ਹੀ ਰੱਖੋ ਗੰਦ। ਐਡੇ ਮੀਂਹ ਪਿਆ ਤੇ ਪਾਣੀ ਘਰੀਂ ਵੜ ਗਿਆ। ਬਹੁਤ ਬੁਰਾ ਹਾਲ ਹੀ ਆ। ਇਹ ਅੱਜ ਦਾ ਨਹੀਂ ਵੀ ਅੱਜ ਦਾ ਹੀ ਆ, ਪਰ ਮੈਂ 50 ਸਾਲ ਦੀ ਤਾਂ ਮੇਰੀ ਉਮਰ ਹੋ ਗਈ, ਮੈਂ ਤਾਂ ਉਦੋਂ ਦਾ ਹੀ ਦੇਖਦਾ ਬੁਰਾ ਹਾਲ ਹੀ।
ਬੁਰਾ ਹਾਲ ਹੀ ਆ।
ਹਾਂ।
ਪਾਣੀ ਇੰਨਾ ਖੜ ਗਿਆ, ਲੱਗਦਾ ਵੀ ਹੁਣ ਤਾਂ ਜਿਵੇਂ ਕੁੰਡੀ ਲਾ ਕੇ ਮੱਛੀਆਂ ਫੜ ਲਈਏ।
ਹਾਂਜੀ ਹਾਂਜੀ, ਮੱਛੀਆਂ ਵਾਲਾ ਹਾਲ ਹੀ ਆ ਜੀ।
ਦੇਖੋ, ਜੇ ਛੱਪੜ ਦੀ ਗੱਲ ਕਰੀਏ ਤਾਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਛੱਪੜ ਰਹੇ ਨੇ, ਪਰ ਸਮੇਂ ਦੇ ਹਿਸਾਬ ਨਾਲ ਬਹੁਤ ਸਾਰੇ ਪਿੰਡਾਂ ਦੇ ਵਿੱਚ ਛੱਪੜਾਂ ਦਾ ਨਵੀਨੀਕਰਨ, ਸੁੰਦਰੀਕਰਨ ਹੋ ਜਾਂਦਾ ਤੇ ਉਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਵੀ ਛੱਪੜਾਂ ਦਾ ਸੁੰਦਰੀਕਰਨ ਜਾਂ ਨਵੀਨੀਕਰਨ ਹੋਣਾ ਚਾਹੀਦਾ ਵਾ। ਕੋਈ ਵਾਟਰ ਟਰੀਟਮੈਂਟ ਪਲਾਂਟ ਲੱਗੇ ਇੱਥੇ ਤੇ ਜਿਹਦੇ ਨਾਲ ਪਾਣੀ ਸਾਫ਼ ਹੋਵੇ ਤੇ ਪਿੰਡ ਦੇ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲੇ ਇਸ ਤੋਂ।
ਜਿਵੇਂ ਸਰਪੰਚ ਹਰ ਵਾਰ ਆਪਾਂ ਚੁਣਦੇ ਆ, ਕੋਈ ਉਹਨਾਂ ਤੱਕ ਪਹੁੰਚਦੀ ਨਹੀਂ।
ਬਹੁਤ ਕੁਛ ਆ, ਬਾਅਦ ਵੋਟਾਂ ਲੈ ਕੇ ਸਤਿ ਸ੍ਰੀ ਅਕਾਲ ਹੋ ਜਾਂਦੀ ਹੈ, ਫੇਰ ਉਹ ਇੰਟਰਲੋਕ ਪਿੰਡ 'ਚ ਹੀ ਲੱਗਦੀ ਹੈ।
ਛੱਪੜ ਆ ਜਿਹੜਾ, ਇਹਦੇ ਨਾਲ ਕਹਿੰਦੇ ਬਿਮਾਰੀਆਂ ਵੀ ਬਹੁਤ ਪੈਦਾ ਹੋ ਰਹੀਆਂ ਨੇ, ਸੁਣਿਆ। ਇਹ ਲੱਗਦਾ ਵੀ ਇਹ ਛੱਪੜ ਦੀ ਵਜ੍ਹਾ ਨਾਲ ਵੀ ਹੈਗਾ?
ਹਾਂ, ਛੱਪੜ ਦਾ ਏਰੀਆ ਕਾਫੀ ਵੱਡਾ ਵਾ, ਜਿਸ ਤਰ੍ਹਾਂ 8-9 ਕਿੱਲੇ ਦੇ ਵਿੱਚ ਛੱਪੜ ਪੂਰਾ ਫੈਲਿਆ ਹੋਇਆ ਵਾ ਤੇ ਇਹਦੀ ਡੂੰਘਾਈ ਵੀ ਕਾਫੀ ਆ, ਜਿਸ ਦੇ ਨਾਲ ਇਹ ਜ਼ਮੀਨੀ ਪਾਣੀ ਦੇ ਨਾਲ ਰਲ ਕੇ ਤੇ ਪੀਣ ਯੋਗ ਪਾਣੀ ਨੂੰ ਪ੍ਰਦੂਸ਼ਿਤ ਕਰਦਾ।
ਤੇ ਮੀਂਹ ਨਾਲ ਹੀ ਬੁਰਾ ਹਾਲ ਹੋਇਆ ਜਾਂ ਵੈਸੇ ਵੀ ਬੁਰਾ ਹਾਲ ਹੀ ਰਹਿੰਦਾ, ਜਿਵੇਂ ਰੂੜੀਆਂ ਦੀ ਸਮੱਸਿਆ?
ਪਹਿਲਾਂ ਤੋਂ ਵੀ ਇਹੀ ਸਮੱਸਿਆ ਜੀ। ਦੇਖੋ ਜੀ, ਹੁਣ ਤੁਸੀਂ ਆਹ ਰੂੜੀਆਂ ਰਾੜੀਆਂ ਸਾਰੀਆਂ ਰਾਹ ਦੇ ਉੱਪਰ ਹੀ ਆਈਆਂ ਪਈਆਂ ਹੈ, ਗੰਦ ਮੰਦ ਸਾਰਾ ਕੁਝ ਹੋਇਆ ਪਿਆ ਹੈ, ਕੋਈ ਸਫਾਈ ਨਹੀਂ ਹੈਗੀ ਇੱਥੇ।
ਪੰਜਾਬ ਦੇ ਵਿੱਚ ਅੱਜ ਮੀਂਹ ਦਾ ਮੌਸਮ ਚੱਲ ਰਿਹਾ ਤੇ ਆਪਾਂ ਦੇਖਦੇ ਹਾਂ ਮੀਂਹ ਨੂੰ ਅਸੀਂ ਕੁਦਰਤ ਦੀ ਨਿਆਮਤ ਮੰਨਦੇ ਹਾਂ, ਪਰ ਇਹ ਨਿਆਮਤ ਸਾਡੇ ਲਈ 5-10 ਮਿੰਟ ਦੀ ਹੁੰਦੀ ਆ। 5-10 ਮਿੰਟ ਬਾਅਦ ਆਪਾਂ ਦੇਖਦੇ ਹਾਂ ਕਿਸੇ ਦੀ ਛੱਤ ਚੋਣ ਲੱਗ ਜਾਂਦੀ ਆ, ਕਿਸੇ ਦੇ ਨਾਲੀ ਜਾਮ ਹੋ ਜਾਂਦੀ ਆ, ਕਿਸੇ ਪਿੰਡ ਦੇ ਵਿੱਚ ਬਹੁਤ ਸਾਰਾ ਪਾਣੀ ਖੜ ਜਾਂਦਾ। ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਵੱਡੇ ਵੱਡੇ ਸਮਾਰਟ ਸਿਟੀ ਅੱਜ 2 ਘੰਟੇ ਦੇ ਮੀਂਹ ਨਾਲ ਹੀ ਡੁੱਬ ਗਏ ਤੇ ਪੰਜਾਬ ਦੇ ਪਿੰਡਾਂ ਦਾ ਕੀ ਹਾਲ ਹੋਊ ਜਿਨ੍ਹਾਂ ਤੱਕ ਹਲੇ ਸਰਕਾਰ ਦੀ ਅੱਖ ਪਹੁੰਚੀ ਨਹੀਂ। ਤਾਂ ਅੱਜ ਮੈਂ ਆਪਣੇ ਜੱਦੀ ਪਿੰਡ ਰਸੂਲਪੁਰ ਮੱਲਾ ਦੇ ਵਿੱਚ ਖੜਾ, ਜਿਹੜਾ ਕਿ ਨਾਮੀ ਪਿੰਡਾਂ ਦੇ ਵਿੱਚੋਂ ਇੱਕ ਆ, ਪਰ ਤੁਸੀਂ ਆਸੇ-ਪਾਸੇ ਜਿੱਥੇ ਵੀ ਨਿਗਾਹ ਮਾਰੋਗੇ ਦੂਰ ਤੱਕ ਤੁਹਾਨੂੰ ਪਾਣੀ ਪਾਣੀ ਦਿਖੂਗਾ। ਅੱਜ ਅੱਧਾ ਕੁ ਦਿਨ ਮੀਂਹ ਪਿਆ, ਮੈਨੂੰ ਲੱਗਦਾ 3-4 ਘੰਟੇ, ਤੇ 3-4 ਘੰਟਿਆਂ ਦਾ ਮੀਂਹ ਆ ਜਿਹੜਾ ਉਹ ਸਾਡਾ ਪੰਜਾਬ ਆ ਜਿੱਥੇ ਜਿੱਥੇ ਮੀਂਹ ਪਿਆ ਝੱਲ ਹੀ ਨਹੀਂ ਸਕਦਾ। ਅੱਜ ਦੇਖਦੇ ਆ ਇੱਥੇ ਖੜੇ ਆ, ਸਾਰੇ ਪਾਸੇ ਮੀਂਹ ਆ, ਛੱਪੜ ਆ ਜਿਹੜਾ ਉਹ ਪੂਰੀ ਤਰ੍ਹਾਂ ਭਰ ਗਿਆ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ। ਇੱਥੇ ਹੀ ਨਹੀਂ, ਜਿਹੜੇ ਝੋਨੇ ਲਾਏ ਸੀ ਉਹ ਵੀ ਡੁੱਬਦੇ ਜਾ ਰਹੇ ਆ। ਪੰਜਾਬ ਦੇ ਵਿੱਚ ਇੱਕ ਪਿੰਡ ਦਾ ਹਾਲ ਨਹੀਂ, ਬਹੁਤ ਸਾਰੇ ਪਿੰਡਾਂ ਦੇ ਇਹੀ ਹਾਲ ਆ। ਤੇ ਇੱਕ ਪਿੰਡ ਦੀ ਕਹਾਣੀ ਜਿਹੜੀ ਅੱਜ ਤੁਹਾਡੇ ਅੱਗੇ ਲੈ ਕੇ ਆਇਆ, ਪਿੰਡ ਦੇ ਲੋਕ ਖੜੇ ਨੇ, ਇਹ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਦੇ ਮੀਂਹ ਤੋਂ ਹੀ ਦੁਖੀ ਨੇ ਜਾਂ ਪਿੱਛੇ ਕੁਝ ਹੋਰ ਵੀ ਪਹਿਲਾਂ ਦੇ ਵੀ ਦੁੱਖ ਚੱਲ ਰਹੇ ਨੇ ਜਿਹੜਾ ਕਰਕੇ ਮੀਂਹ ਦਾ ਪਾਣੀ ਇੰਨਾ ਖੜ ਗਿਆ। ਆਪਾਂ ਗੱਲਬਾਤ ਕਰਾਂਗੇ ਕਿਉਂ ਖੜਾ ਪਾਣੀ ਬਈ, 3-4 ਘੰਟੇ ਮਸਾਂ ਮੀਂਹ ਪਿਆ ਹੋਊਗਾ।
ਦੇਖੋ ਜੀ, ਇਹ ਸਾਡਾ ਨਾਮੀ ਪਿੰਡ ਆ ਰਸੂਲਪੁਰ ਮੱਲਾ, ਜਗਰਾਉਂ ਤਹਿਸੀਲ ਦੇ ਵਿੱਚ ਪੈਂਦਾ, ਤੇ ਅੱਜ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਚਾਰੇ ਪਾਸੇ ਸਾਡੇ ਜਲ ਥਲ ਹੋਈ ਪਈ ਆ। ਮਜ਼ਦੂਰਾਂ ਦੇ ਘਰ ਨੇ, ਜਿੱਥੇ ਰਿਹਾਇਸ਼ੀ ਖੇਤਰ ਆ, ਉਹਦੇ ਵਿੱਚ ਜਿਹੜਾ ਪਾਣੀ ਲਗਾਤਾਰ ਘਰਾਂ ਦੇ ਵਿੱਚ ਜਾ ਰਿਹਾ। ਤੋ ਇਸ ਪਿੰਡ ਦੀ ਇਹ ਵੀ ਖਾਸੀਅਤ ਹੈ ਕਿ ਆਰਥਿਕ ਪੱਖ ਤੋਂ ਇਹ ਪਿੰਡ ਸੁਸਾਇਟੀ ਦੀ ਜਿਹੜੀ ਆ ਉਹ ਪੂਰੇ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਆ, ਮਤਲਬ ਪੈਸੇ ਦੀ ਕੋਈ ਘਾਟ ਨਹੀਂ ਹੈ। ਬਾਵਜੂਦ ਇਸ ਦੇ ਇਹ ਸਾਰਾ ਜਿਹੜਾ ਹੈਗਾ ਵਿਕਾਸ ਆ ਉਹ ਸਿਆਸਤ ਦੀ ਭੇਟ ਚੜ ਜਾਂਦਾ। ਜਦੋਂ ਵੀ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕੋਈ ਪੰਚਾਇਤੀ ਚੋਣਾਂ ਹੋਣ ਜਾਂ ਐਮਐਲਏ ਦੀਆਂ ਚੋਣਾਂ ਹੋਣ, ਤਾਂ ਪਿੰਡਾਂ ਵਾਲੇ ਜਿਹੜੇ ਹੁੰਦੇ ਆ ਪੰਚ ਸਰਪੰਚ, ਉਹ ਵੀ ਵਾਅਦੇ ਕਰਦੇ ਆ ਕਿ ਅਸੀਂ ਆਹ ਕਰ ਦਿਆਂਗੇ ਸੱਤਾ ਦੇ ਵਿੱਚ ਆ ਕੇ। ਇਸੇ ਤਰ੍ਹਾਂ ਜਦੋਂ ਐਮਐਲਏ ਵਗੈਰਾ ਪਿੰਡਾਂ 'ਚ ਆਉਂਦੇ ਆ, ਉਹ ਵੀ ਲੋਕਾਂ ਨਾਲ ਵਾਅਦੇ ਕਰਦੇ ਆ। ਪਰ ਆਹ ਸਾਰਾ ਕੁਝ ਤੁਸੀਂ ਜਦੋਂ ਤਸਵੀਰ ਦੇਖ ਰਹੇ ਹੋ, ਪਿਛਲੇ ਲੰਮੇ ਸਮੇਂ ਤੋਂ ਇਸ ਨਗਰ ਦੇ ਲੋਕ ਹੈਗੇ ਜਿਹੜੇ ਇੱਥੇ ਜਿਹੜਾ ਛੱਪੜ ਆ ਉਹਦੇ ਵਿੱਚ ਬਹੁਤ ਜ਼ਹਿਰੀਲੀ ਬੂਟੀ ਆ, ਜਿਹਦੇ ਵਿੱਚ ਜ਼ਹਿਰੀਲੇ ਜੀਵ ਜੰਤੂ, ਸਾਹ ਦੀਆਂ ਬਿਮਾਰੀਆਂ, ਹੋਰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ, ਚਮੜੀ ਦੇ ਰੋਗ ਇੱਥੋਂ ਜਿਹੜੇ ਹੈਗੇ ਆ ਲੋਕਾਂ ਨੂੰ ਲੱਗਦੇ ਹੈਗੇ ਆ। ਪਰ ਇਹ ਸਾਰਾ ਜਿਹੜਾ ਇੱਕ ਪਿੰਡ ਦੇ ਵਿੱਚ ਇੱਕ ਪਾਸੇ ਇੰਟਰਲੌਕ ਟਾਈਲਾਂ ਲੱਗ ਜਾਂਦੀਆਂ ਨੇ, ਇੱਕ ਪਾਸੇ ਇੱਕ ਰੋੜਾ ਤੱਕ ਨਹੀਂ ਲਾਇਆ ਜਾ ਰਿਹਾ। ਔਰ ਤੁਸੀਂ ਇਹ ਗੱਲ ਅਸੀਂ ਕੋਈ ਇਲਜ਼ਾਮ ਵਜੋਂ ਨਹੀਂ ਕਹਿ ਰਹੇ, ਤੁਸੀਂ ਸਾਰਾ ਜਿਹੜਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਹੋਰ ਵੀ ਮੈਂ ਕਹੂੰਗਾ ਤੁਹਾਡੇ ਕੈਮਰਾਮੈਨ ਆ ਜਿਹੜੇ ਅੱਗੇ ਜਾ ਕੇ ਦਿਖਾਉਣ ਪਿੰਡ ਦੇ ਵਿੱਚ ਜਿੱਥੇ ਜਿੱਥੇ ਇਹ ਸਾਰੀ ਪ੍ਰੋਬਲਮ ਆਈ ਹੋਈ ਆ। ਆ ਸਾਡੇ ਕੋਲੇ ਦੋ ਰਾਹਗੀਰ ਖੜੇ ਨੇ ਜਿਹੜੇ ਮੋਟਰਸਾਈਕਲ ਜਿਨ੍ਹਾਂ ਦਾ ਬਹੁਤ ਸਾਰਾ ਪਾਣੀ ਦੇ ਵਿੱਚ ਡੁੱਬ ਗਿਆ ਸੀ, ਉਹ ਵੀ ਤੁਹਾਡੇ ਨਾਲ ਮੈਂ ਕਹੂੰਗਾ ਵੀ ਉਹਨਾਂ ਦੀ ਵੀ ਜ਼ਰੂਰ ਤੁਸੀਂ ਗੱਲਬਾਤ ਸੁਣੋ ਵੀ ਉਹ ਕੀ ਕਹਿਣਾ ਚਾਹੁੰਦੇ ਆ ਵੀ ਜਦੋਂ ਉਹ ਪਿੰਡ ਦੇ ਵਿੱਚ ਆਇਆ ਤੇ ਪਿੰਡ ਦੇ ਵਿੱਚ ਆ ਕੇ ਉਹਨਾਂ ਨੂੰ ਇਹ ਸਮੱਸਿਆ ਦਾ ਸਾਹਮਣਾ ਕਰਨਾ ਪਿਆ।
ਪਾਣੀ ਇੰਨਾ ਖੜ ਗਿਆ, ਲੱਗਦਾ ਵੀ ਹੁਣ ਤਾਂ ਜਿਵੇਂ ਕੁੰਡੀ ਲਾ ਕੇ ਮੱਛੀਆਂ ਫੜ ਲਈ।
ਹਾਂਜੀ ਹਾਂਜੀ, ਮੱਛੀਆਂ ਵਾਲਾ ਹਾਲ ਹੀ ਆ ਜੀ। ਜਿਵੇਂ ਕਿ ਹੁਣ ਦੇਖ ਲਓ ਤੁਸੀਂ, ਜੋ ਵੀ ਮਸ਼ੀਨਰੀ ਕੋਈ ਲੰਘਦੀ ਆ, ਕੋਈ ਬੁਰਾ ਹਾਲ ਹੀ ਆ। ਜੋ ਕੋਈ ਲੰਘਦਾ ਹੈ ਬੰਦਾ, ਉਹਦੇ ਕੋਈ ਕੱਪੜੇ ਪਾਏ ਆ, ਸਾਰੇ ਭਿੱਜ ਜਾਂਦੇ ਆ, ਸਾਰਾ ਕੁਝ ਖਰਾਬ ਹੋ ਜਾਂਦਾ ਹੈ। ਉਹ ਫਿਰ ਆਪਦੇ ਆਪ ਨੂੰ ਐ ਮਾੜਾ ਜਿਹਾ ਬਿਜ਼ਨਸ ਕਰਦਾ ਏ। ਜੇ ਇਸੀ
ਵੈਸੇ ਇੱਥੇ ਅੱਜ ਮੀਂਹ ਨਾਲ ਹੀ ਬੁਰਾ ਹਾਲ ਹੋਇਆ ਜਾਂ ਵੈਸੇ ਵੀ ਬੁਰਾ ਹਾਲ ਹੀ ਰਹਿੰਦਾ, ਜਿਵੇਂ ਰੂੜੀਆਂ ਦੀ ਸਮੱਸਿਆ?
ਪਹਿਲਾਂ ਤੋਂ ਵੀ ਇਹੀ ਸਮੱਸਿਆ ਜੀ। ਦੇਖੋ ਜੀ, ਹੁਣ ਤੁਸੀਂ ਆਹ ਰੂੜੀਆਂ ਰਾੜੀਆਂ ਸਾਰੀਆਂ ਰਾਹ ਦੇ ਉੱਪਰ ਹੀ ਆਈਆਂ ਪਈਆਂ ਏ, ਗੰਦ ਮੰਦ ਸਾਰਾ ਕੁਝ ਹੋਇਆ ਪਿਆ ਏ, ਕੋਈ ਸਫਾਈ ਨਹੀਂ ਹੈਗੀ ਇੱਥੇ। ਇੱਧਰ ਧਿਆਨ ਹੀ ਹੈ ਨਹੀਂਗਾ, ਕਿਉਂਕਿ ਜੇ ਧਿਆਨ ਕਰੂਗੇ ਫੇਰ ਹੀ ਸਰਕਾਰ ਆ। ਸਾਰਾ ਕੁਝ ਦੇਖੋ ਗੰਦ ਮੰਦ ਭੈਣ ਜੋ ਕਿਵੇਂ ਖਿਲਰਿਆ ਪਿਆ, ਸਾਰਾ ਨਾਲੀਆਂ, ਸਾਰੀਆਂ ਗਲੀਆਂ ਗੁਲੀਆਂ ਆ, ਬੱਚੇ ਸਾਰੇ ਡੁੱਬਣ ਵਾਲੇ ਹੋਏ ਪਿਆ ਪਾਣੀ ਦੇ ਵਿੱਚ।
ਪਾਣੀ ਤਾਂ ਚੜ੍ਹਦਾ ਆਉਂਦਾ, ਮੈਨੂੰ ਲੱਗਦਾ ਰਾਤ ਨੂੰ ਹੋਰ ਚੜ ਜੂਗਾ।
ਹਾਂ, ਸਾਰੀ ਰਾਤ ਤਾਈਂ ਤਾਂ ਪਾਣੀ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਚੜ ਜਾਣਾ ਜੀ ਇਹ। ਦੇਖੋ ਉਧਰੋਂ ਪਿੰਡ ਦੇ ਵਿੱਚ ਸਾਰੇ ਉਹਨਾਂ ਨੇ ਆਪਦੇ ਸਰਪੰਚ ਸਾਹਿਬ ਨੇ ਉਧਰ ਆਪਦੇ ਸਾਰੇ ਭਰ ਭੁਰ ਕੇ ਐਨ ਵਧੀਆ ਬਣਾ ਲਿਆ, ਜਵਾਕਾਂ ਵਾਸਤੇ ਬਣਾਤੀਆਂ ਵਧੀਆ ਪਾਰਕਾਂ ਬਣਾਤੀਆਂ, ਤੇ ਪਰ ਇੱਧਰ ਵੱਲ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਜੀ।
ਇਹ ਸੈਫਦੀ ਦਾ ਪਾਸਾ ਤਾਂ ਹੈਗਾ ਆਪਣਾ, ਸੈਫਦੀ ਦੇ ਪਾਸੇ ਇੰਨਾ ਗੰਦ ਮੰਦ ਆ ਸਾਰਾ ਇੱਧਰ ਹੀ, ਛੱਪੜ ਇੱਧਰ ਤਿਆਰ ਕਰਤਾ ਇਹਨਾਂ ਨੇ। ਅੱਛਾ। ਇਹ ਪਿੰਡ ਦੇ ਜ਼ਿਮੀਂਦਾਰਾਂ ਦਾ ਵੀ, ਸਰਪੰਚਾਂ ਦਾ ਵੀ ਇਹੀ ਆ ਵੀ ਇੱਥੇ ਹੀ ਰੱਖੋ ਗੰਦ। ਨਹੀਂ ਇਹ ਕਿਤੇ ਕਰ ਨਹੀਂ ਸਕਦੇ, ਸਾਰਾ ਕੁਝ ਕਰ ਸਕਦੇ।
ਕਿੰਨੇ ਕੁ ਘੰਟੇ ਮੀਂਹ ਪਿਆ ਹੋ ਜਿਹੜਾ ਇੰਨਾ? 3-4 ਘੰਟੇ
3 ਘੰਟੇ ਮੀਂਹ ਪਿਆ ਤੇ ਪਾਣੀ ਘਰੀਂ ਵੜ ਗਿਆ।
ਬਹੁਤ ਬੁਰਾ ਹਾਲ ਹੀ ਆ। ਇਹ ਅੱਜ ਦਾ ਨਹੀਂ ਵੀ ਅੱਜ ਦਾ ਹੀ ਆ, ਪਰ ਮੈਂ 50 ਸਾਲ ਦੀ ਤਾਂ ਮੇਰੀ ਉਮਰ ਹੋ ਗਈ, ਮੈਂ ਤਾਂ ਉਦੋਂ ਦਾ ਹੀ ਦੇਖਦਾ ਬੁਰਾ ਹਾਲ ਹੀ।
ਬੁਰਾ ਹਾਲ ਹੀ ਆ।
ਹਾਂ।
ਜਿਵੇਂ ਸਰਪੰਚ ਹਰ ਵਾਰ ਆਪਾਂ ਚੁਣਦੇ ਆ, ਕੋਈ ਉਹਨਾਂ ਤੱਕ ਪਹੁੰਚਦੀ ਨਹੀਂ।
ਬਹੁਤ ਕੁਛ ਆ, ਬਾਅਦ ਵੋਟਾਂ ਲੈ ਕੇ ਸਤਿ ਸ੍ਰੀ ਅਕਾਲ ਹੋ ਜਾਂਦੀ, ਫੇਰ ਉਹ ਇੰਟਰਲੋਕ ਪਿੰਡ 'ਚ ਹੀ ਲੱਗਦੀ, ਫੇਰ ਨਹੀਂ ਇੱਥੇ ਲਾਉਣ ਨੂੰ ਤਿਆਰ।
50 ਸਾਲਾਂ ਦੇ ਵਿੱਚ ਕਿਸੇ ਦੀ ਨਿਗਾਹ ਨਹੀਂ ਇੱਧਰ ਪਈ ਜਾਣੀ ਆ।
ਨਿਗਾਹ ਇੱਧਰ ਬਣਨੀ ਕੋਈ ਨਹੀਂ। ਆਮ ਵਾਲੇ ਕਹਿੰਦੇ ਸੀ ਇਹਨਾਂ ਨੇ ਪਾਇਆ ਝੰਡੇ ਚੜਾਤੇ, ਹੁਣ ਇਹਨਾਂ ਨੇ ਨਹੀਂ ਕੁੱਖ ਕਰਿਆ।
ਆਪਣੇ ਜਿਵੇਂ ਪੜ੍ਹੇ ਲਿਖੇ ਮੁੰਡੇ ਆ, ਉਹ ਕੀ ਸੋਚਦੇ ਆ? ਸਮੱਸਿਆਵਾਂ ਆ ਰਹੀਆਂ ਹਨਾ, ਰੂੜੀਆਂ ਦੀ ਸਮੱਸਿਆ, ਪਾਣੀ ਦੇ ਨਿਕਾਸ ਦੀ ਸਮੱਸਿਆ, ਕੀ ਲੱਗਦਾ ਕਿੱਥੇ ਜੜ ਪਈ ਆ ਫਿਰ ਵੀ?
ਦੇਖੋ, ਜੇ ਛੱਪੜ ਦੀ ਗੱਲ ਕਰੀਏ ਤਾਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਛੱਪੜ ਰਹੇ ਨੇ, ਪਰ ਸਮੇਂ ਦੇ ਹਿਸਾਬ ਨਾਲ ਬਹੁਤ ਸਾਰੇ ਪਿੰਡਾਂ ਦੇ ਵਿੱਚ ਛੱਪੜਾਂ ਦਾ ਨਵੀਨੀਕਰਨ, ਸੁੰਦਰੀਕਰਨ ਹੋ ਜਾਂਦਾ ਤੇ ਉਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਵੀ ਛੱਪੜਾਂ ਦਾ ਸੁੰਦਰੀਕਰਨ ਜਾਂ ਨਵੀਨੀਕਰਨ ਹੋਣਾ ਚਾਹੀਦਾ ਵਾ। ਕੋਈ ਵਾਟਰ ਟਰੀਟਮੈਂਟ ਪਲਾਂਟ ਲੱਗੇ ਇੱਥੇ ਤੇ ਜਿਹਦੇ ਨਾਲ ਪਾਣੀ ਸਾਫ਼ ਹੋਵੇ ਤੇ ਪਿੰਡ ਦੇ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲੇ ਇਸ ਤੋਂ।
ਵੈਸੇ ਛੱਪੜ ਆ ਜਿਹੜਾ, ਇਹਦੇ ਨਾਲ ਕਹਿੰਦੇ ਬਿਮਾਰੀਆਂ ਵੀ ਬਹੁਤ ਪੈਦਾ ਹੋ ਰਹੀਆਂ ਨੇ, ਸੁਣਿਆ ਇਹ ਲੱਗਦਾ ਵੀ ਇਹ ਛੱਪੜ ਦੀ ਵਜ੍ਹਾ ਨਾਲ ਵੀ ਹੈਗਾ?
ਹਾਂ, ਛੱਪੜ ਦਾ ਏਰੀਆ ਕਾਫੀ ਵੱਡਾ ਵਾ, ਜਿਸ ਤਰ੍ਹਾਂ 8-9 ਕਿੱਲੇ ਦੇ ਵਿੱਚ ਛੱਪੜ ਪੂਰਾ ਫੈਲਿਆ ਹੋਇਆ ਵਾ ਤੇ ਇਹਦੀ ਡੂੰਘਾਈ ਵੀ ਕਾਫੀ ਆ, ਜਿਸ ਦੇ ਨਾਲ ਇਹ ਜ਼ਮੀਨੀ ਪਾਣੀ ਦੇ ਨਾਲ ਰਲ ਕੇ ਤੇ ਪੀਣ ਯੋਗ ਪਾਣੀ ਨੂੰ ਪ੍ਰਦੂਸ਼ਿਤ ਕਰਦਾ।
ਇਹ ਸਾਰੇ ਪਿੰਡ ਦਾ ਪਾਣੀ ਇੱਧਰ ਆਉਂਦਾ, ਨੀਵਾਂ ਥਾਂ ਨਾ?
ਹਾਂ, ਸਾਰੇ ਪਿੰਡ ਦਾ ਹੀ ਪਾਣੀ ਇੱਧਰ ਆਉਂਦਾ। ਯਾਨੀ ਕਿ ਇਹ ਆ ਵੀ ਸਾਰੇ ਪਿੰਡ ਦਾ ਜੋ ਪਾਣੀ ਆ, ਜੋ ਡਰੇਨ ਸਿਸਟਮ ਉਹਨਾਂ ਦਾ ਹੈਗਾ ਵਾ, ਉਹ ਸਾਰਾ ਡਰੇਨ ਰਾਹੀਂ ਸੀਵਨ ਦੇ ਵਿੱਚ ਹੋਣਾ ਚਾਹੀਦਾ ਵਾ।
ਤਾਂ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਥੋੜਾ ਜਿਹਾ, ਇੱਧਰ ਚੱਲ ਕੇ ਤੁਸੀਂ ਦੇਖੋਗੇ ਜਿਹੜਾ ਪਾਣੀ ਆ ਲਗਾਤਾਰ ਵੱਧਦਾ ਜਾ ਰਿਹਾ। ਪਹਿਲਾਂ ਥੋੜਾ ਸੀ ਪਾਣੀ 11-12 ਵਜੇ, ਪਰ ਹੁਣ ਪਾਣੀ ਦਾ ਜਿਹੜਾ ਵਹਾਅ ਹੋਰ ਤੇਜ਼ ਹੋ ਗਿਆ ਤੇ ਪਾਣੀ ਆ ਜਿਹੜਾ ਉੱਪਰ ਨੂੰ ਹੀ ਆਉਂਦਾ ਜਾ ਰਿਹਾ ਤੇ ਲੋਕ ਆ ਜਿਹੜੇ ਉਹ ਡਰੇ ਹੋਏ ਨੇ, ਕਹਿੰਦੇ ਰਾਤ ਨੂੰ ਸਾਨੂੰ ਸ਼ਾਇਦ ਨਿਗਾਹ ਰੱਖਣੀ ਪਵੇ ਕਿ ਪਾਣੀ ਸਾਡੇ ਘਰਾਂ 'ਚ ਨਾ ਆ ਜਾਏ। ਇੱਧਰ ਦੇਖੋਗੇ ਤੁਸੀਂ, ਇਹ ਸਾਰਾ ਪਾਣੀ, ਰਾਹਗੀਰ ਆ ਜਿਹੜੇ ਉਹ ਵੀ ਵਿਚਾਰੇ ਖੜੇ ਨੇ, ਉਹਨਾਂ ਨੂੰ ਵੀ ਇਦਾਂ ਲੱਗਿਆ ਕਿ ਸਾਡੇ ਤੋਂ ਗਾਹਾਂ ਜਾ ਨਹੀਂ ਹੋਣਾ, ਉਹ ਵੀ ਸਾਡੇ ਕੋਲੇ ਖੜੇ ਨੇ। ਮੀਂਹ ਜੇ ਫੇਰ ਆ ਗਿਆ ਤਾਂ ਫਿਰ ਬਹੁਤ ਔਖਾ ਹੋ ਜਾਣਾ, ਕਿਉਂਕਿ ਪਾਣੀ ਆ ਜਿਹੜਾ ਲਗਾਤਾਰ ਉਹ ਚੜ੍ਹਦਾ ਜਾ ਰਿਹਾ। ਤੇ ਗੱਲ ਤਾਂ ਨੀਤ ਦੀ ਹੈ, ਜੇ ਨੀਤ ਸਾਫ਼ ਹੋਵੇ ਤਾਂ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ। ਨੀਤ ਨਹੀਂ ਸਾਫ਼, ਗੱਲ ਕੁਝ ਵੀ ਨਹੀਂ ਹੈਗੀ। ਗ੍ਰਾਂਟ ਵੀ ਆਉਂਦੀ ਆ, ਸਾਰਾ ਕੁਝ ਆਉਂਦਾ। ਗ੍ਰਾਂਟ ਜੇ ਨਹੀਂ ਵੀ ਆਉਂਦੀ ਤਾਂ ਲੋਕਾਂ ਨੂੰ ਦੱਸਣ, ਜਿਨ੍ਹਾਂ ਨੇ ਵੋਟਾਂ ਪਾ ਕੇ ਸਰਪੰਚ ਬਣਾਏ, ਉਹ ਗ੍ਰਾਂਟਾਂ ਵੀ ਲੈ ਲੈਂਦੇ ਹੁੰਦੇ ਆ, ਲੜ ਕੇ ਲੈ ਲੈਣਗੇ। ਗ੍ਰਾਂਟ ਆ ਸਕਦੀ ਆ, ਪਰ ਜੇ ਨੀਤ ਹੋਵੇ ਵੀ ਆਹ ਸਾਰੀ ਚੀਜ਼ ਅਸੀਂ ਸਹੀ ਕਰਨੀ ਆ, ਮਾੜੀ ਜੀ ਸੋਚ ਹੋਵੇ ਵੀ ਯਾਰ ਪਿੰਡ ਦੇ ਵਿੱਚੋਂ ਲੰਘਦਾ ਕਰਦਾ ਬੰਦਾ ਕੋਈ ਇੰਨਾ ਹੀ ਕਹਦੇ ਪਿੰਡ ਸੋਹਣਾ, ਪਿੰਡ ਵਧੀਆ, ਕੋਈ ਤਾਰੀਫ ਕਰਦੇ, ਇੰਨਾ ਕੀ ਸੋਚ ਲੈਣ ਤਾਂ ਮੈਨੂੰ ਲੱਗਦਾ ਇੰਨੇ ਕੁ ਸੋਚ ਨਾਲ ਵੀ ਬਹੁਤ ਸਾਰੇ ਹੱਲ ਹੋ ਜਾਂਦੇ ਆ। ਤਾਂ ਅੱਜ ਇਹ ਜਿਹੜੀ ਸਮੱਸਿਆ ਐਡੀ ਜ਼ਿਆਦਾ ਵੱਧ ਚੁੱਕੀ ਆ ਕਿ ਲੋਕ ਇਕੱਲੇ ਮੀਂਹ ਤੋਂ ਹੀ ਨਹੀਂ ਦੁਖੀ, 24 ਘੰਟੇ 12 ਮਹੀਨੇ 30 ਦਿਨ ਲੋਕ ਦੁਖੀ ਆ। ਰੂੜੀਆਂ ਦੀ ਸਮੱਸਿਆ, ਟੁੱਟੀ ਹੋਈ ਸੜਕ ਦੀ ਸਮੱਸਿਆ, ਪਾਣੀ ਦੇ ਨਿਕਾਸ ਦੀ ਸਮੱਸਿਆ, ਤਾਂ ਲੋਕ ਆ ਜਿਹੜੇ ਇੱਥੇ ਬੜੇ ਦੁਖੀ ਨੇ।